ਹਾਲੇਲੂਇਆ। ਕਿਉਂਕਿ ਬਾਣੀ 'ਚ ਲਿਖਿਆ, ਵਿਵਸਥਾ ਸਾਰ ਤੋਂ ਹੀ ਪੜ੍ਹ ਸਕਦੇ, ਉੱਥੇ ਲਿਖਿਆ ਹੁਕਮ ਮੰਨਣ ਦੀਆਂ ਬਰਕਤਾਂ ਤੇ ਬੇਮੁਖ ਹੋਣ ਦੇ ਸਰਾਪ ਨੇ। ਇਹ ਨਹੀਂ ਕਿ ਬਿਮਾਰੀਆਂ ਨਹੀਂ ਜਾਂਦੀਆਂ, ਬਿਮਾਰੀਆਂ ਜਾਂਦੀਆਂ ਨੇ, ਰੋਗ ਜਾਂਦੇ ਨੇ, ਹਾਲਾਤ ਜਾਂਦੇ ਨੇ, ਪਰੇਸ਼ਾਨੀਆਂ ਜਾਂਦੀਆਂ ਨੇ। ਲੋਕ ਕਹਿੰਦੇ ਆ ਯਿਸੂ ਦੇ ਨਾਂ ਤੇ ਜੀ ਤਾਂ ਫੂਕਾਂ ਮਾਰਦੇ ਤੇ ਲੋਕ ਡਿੱਗਦੇ ਆ, ਡਿੱਗਦੇ ਆ ਭਈ, ਕਿਉਂਕਿ ਉਹਨਾਂ ਦਾ ਜੀਵਨ ਜਦੋਂ ਰੱਬ ਦੇ ਨਾਲ ਸਿੱਧਾ ਤੇ ਫਿਰ ਉਹ ਡਿੱਗਦੇ ਨੇ। ਤੁਹਾਨੂੰ ਪਤਾ ਹੈ ਕਿ ਪਰਾਈਆਂ ਕੌਮਾਂ ਨੇ ਰੱਬ ਦੇ ਦਾਸਾਂ ਨੂੰ ਫਸਾਉਣ ਦਾ ਇੱਕ ਟੀਚਾ ਫੜਿਆ, ਭਈ ਇਹਨਾਂ ਨੂੰ ਮਸੀਹਾਂ ਨੂੰ ਖਤਮ ਕਰਨਾ ਹੈ। ਹਾਲੇਲੂਇਆ। ਤੇ ਉਹ ਕਿਸੇ ਰੱਬ ਦੇ ਦਾਸ ਦੇ ਵੈਰੀ ਨਹੀਂ ਗੇ, ਉਹਨਾਂ ਦਾ ਵੈਰ ਹੈ ਯਿਸੂ ਮਸੀਹ ਦੇ ਨਾਲ, ਕਿਉਂਕਿ ਪਰਮੇਸ਼ਰ ਨੂੰ ਮੰਨਦੇ ਨੇ। ਕਹਿੰਦੇ ਅਸੀਂ ਹਾਂ ਮੰਨਦੇ ਹਾਂ, ਇੱਕ ਹੈਗਾ ਵਾ ਅਕਾਲ ਪੁਰਖ ਪਰਮੇਸ਼ਰ, ਇੱਕ ਹੈਗਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾਉਂਦਾ, ਪਰ ਯਿਸੂ ਮਸੀਹ ਨੂੰ ਕਬੂਲ ਨਹੀਂ ਕਰਦੇ। ਯਿਸੂ ਮਸੀਹ ਕੌਣ ਆ? ਸੱਚਾਈ ਆ। ਆਂਦਾ ਰਾਹ, ਸੱਚਾਈ, ਜੀਵਨ ਮੈਂ, ਮੇਰੇ ਤੋਂ ਬਿਨਾਂ ਤੁਸੀਂ ਪਿਤਾ ਦੇ ਕੋਲ ਨਹੀਂ ਜਾ ਸਕਦੇ। ਮੈਂ ਸੱਚਾਈ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ, ਯੋਹੰਨਾ ਦੀ ਕਿਤਾਬ ਜਦੋਂ ਵੇਖਦੇ ਤਾਂ ਤੇ ਯਿਸੂ ਮਸੀਹ ਨੇ ਕਿਹਾ, ਇਹਨਾਂ ਲੋਕਾਂ ਨੇ ਮੇਰੇ ਨਾਲ ਵੈਰ ਕੀਤਾ ਤੇ ਮੇਰੇ ਨਾਂ ਦੇ ਕਾਰਨ ਇਹ ਤੁਹਾਡੇ ਨਾਲ ਵੀ ਵੈਰ ਰੱਖਣਗੇ। ਕਿਹਦੇ ਨਾਂ ਦੇ ਕਾਰਨ ਵੈਰ? ਸਾਡਾ ਬਾਈਕਾਟ ਹੋਇਆ ਕਿਹਦੇ ਨਾਂ ਤੋਂ ਹੋਇਆ? ਯਿਸੂ ਮਸੀਹ ਦੇ ਨਾਮ ਤੋਂ। ਰਿਸ਼ਤੇਦਾਰ ਛੱਡ ਕੇ, ਅੰਗ ਸੰਗ ਛੱਡ ਕੇ, ਕਿਹਦੇ ਨਾਂ ਤੋਂ? ਯਿਸੂ ਮਸੀਹ ਦੇ ਨਾਮ ਤੋਂ। ਭਈ ਇਹ ਤੇ ਯਿਸੂ ਨੂੰ ਉਹਦਾ ਨਾਮ ਲੈਂਦੇ ਨੇ, ਇਹ ਤਾਂ ਉਹਦੀ ਸੇਵਾ ਕਰਦੇ ਨੇ। ਇਹ ਵੀ ਤਾਂ ਪਰਮੇਸ਼ਰ ਦੀ ਬਾਣੀ ਹੈ ਜਿਹਨੂੰ ਸੁਣਾਉਂਦੇ ਨੇ। ਲੋਕ ਨਸ਼ਿਆਂ ਤੋਂ ਆਜ਼ਾਦ ਹੋਣ ਡਏ ਨੇ, ਲੋਕ ਬਿਮਾਰੀਆਂ ਤੋਂ ਚੰਗੇ ਹੋਣ ਡਏ ਆ, ਪਰ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਵੱਡਾ ਗੁਨਾਹ ਲੱਗਦਾ, ਕਿੰਨਾ ਕੁ ਵੱਡਾ ਪਾਪ ਲੱਗਦਾ ਕਿ ਯਿਸੂ ਮਸੀਹ ਨੂੰ ਇਹ ਕੀ ਕਰਦੇ ਨੇ, ਉਹਦਾ ਨਾਮ ਲੈਂਦੇ ਆ। ਤੇ ਯਿਸੂ ਮਸੀਹ ਨੇ ਕੀ ਕਿਹਾ ਵਚਨ ਦੇ ਵਿੱਚ? ਆਂਦਾ ਰਾਹ, ਸੱਚਾਈ, ਜੀਵਨ ਮੈਂ ਹਾਂ, ਮੇਰੇ ਤੋਂ ਬਿਨਾਂ ਤੁਸੀਂ ਪਿਤਾ ਦੇ ਕੋਲ ਨਹੀਂ ਜਾ ਸਕਦੇ। ਹਾਲੇਲੂਇਆ। ਜੇ ਤੁਸੀਂ ਜਲੰਧਰ ਨੂੰ ਜਾਣਾ ਤਾਂ ਬੱਸ ਜਲੰਧਰ ਦੀ ਫੜਨੀ ਪੈਣੀ ਹੈ। ਤੁਸੀਂ ਅੰਮ੍ਰਿਤਸਰ ਦੀ ਤੇ ਬੱਸ ਤੇ ਚੜ੍ਹ ਕੇ ਤੇ ਇਹ ਥੋੜੀ ਕਹਿ ਸਕੋਗੇ ਆਪਾਂ ਭਈ ਜਲੰਧਰ ਨੂੰ ਜਾਣਾ ਹੁਣ। ਹਾਲੇਲੂਇਆ। ਜੇ ਪਰਮੇਸ਼ਰ ਦੇ ਕੋਲ ਜਾਣਾ ਤਾਂ ਫਿਰ ਸਾਨੂੰ ਉਹੀ ਰਾਹ ਫੜਨਾ ਪੈਣਾ ਹੈ। ਤੇ ਉਹ ਰਾਹ ਪ੍ਰਭੂ ਯਿਸੂ ਮਸੀਹ ਆ, ਉਹਦੇ ਵਿੱਚੋਂ ਦੀ ਹੋ ਕੇ ਹੀ ਪਰਮੇਸ਼ਰ ਦੇ ਕੋਲ ਪਹੁੰਚਣਾ ਹੈ। ਹਾਲੇਲੂਇਆ। ਉਹ ਸੱਚਾਈ ਆ। ਸਾਨੂੰ ਰਤਾ ਵੀ ਦੁੱਖ ਨਹੀਂ ਆ ਕਈ ਪਈ ਸਾਨੂੰ ਕੋਈ ਛੱਡ ਗਿਆ ਹੈ। ਜਿਹਦੇ ਨਾਲ ਜਿੰਦਾ ਯਹੋਵਾ ਖੁਦਾ ਹੋਵੇ, ਉਹਨੂੰ ਲੋੜ ਨਹੀਂ ਹੈ ਸੰਸਾਰ ਦੀ। ਹਾਲੇਲੂਇਆ। ਜਦੋਂ ਸਾਡੇ ਨਾਲ ਸਾਡਾ ਪਰਮੇਸ਼ਵਰ ਨਾਲ ਆ ਤੇ ਸਾਨੂੰ ਲੋੜ ਨਹੀਂ ਹੈ ਸਾਰੇ ਸੰਸਾਰ ਦੀ, ਕਿਉਂਕਿ ਇਕੱਲਾ ਹੀ ਬੜਾ ਹੈ। ਹਾਲੇਲੂਇਆ। ਉਹ ਜਿੱਤ ਦਿੰਦਾ ਆਪਣੇ ਲੋਕਾਂ ਨੂੰ, ਕਦੇ ਵੀ ਸ਼ਰਮਿੰਦਿਆਂ ਨਹੀਂ ਹੋਣ ਦਿੰਦਾ।